ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤਰਨਤਾਰਨ ਦੇ ਗਾਂਧੀ ਪਾਰਕ ਦੇ ਵਿੱਚ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਵੱਲੋਂ ਸ਼ਹੀਦ ਭਗਤ ਸਿੰਘ ਜੀ ਦਾ 94ਵਾਂ ਜਿਹੜਾ ਸ਼ਹੀਦੀ ਦਿਹਾੜਾ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸ਼ਹੀਦ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀਆਂ ਸ਼ਹਾਦਤਾਂ ਸਾਡੇ ਜੀਵਨ ਦੇ ਲਈ ਇੱਕ ਚਾਨਣ ਮਨਾਰਾ ਨੇ, ਕਿਉਂਕਿ ਉਹਨਾਂ ਨੇ ਛੋਟੀ ਜਿਹੀ ਉਮਰ ਦੇ ਵਿੱਚ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਦੀ ਖਾਤਰ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ ਔਰ ਅੰਗਰੇਜ਼ਾਂ ਦੀ ਗੁਲਾਮੀ ਤੋਂ ਦੇਸ਼ ਨੂੰ ਆਜ਼ਾਦ ਕਰਵਾਇਆ। ਔਰ ਅੱਜ ਪੂਰੇ ਵਿਸ਼ਵ ਦੇ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਜੀ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ।
ਤੇ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ। ਮੈਂ ਸਰਕਾਰ ਨੂੰ ਆਪਣੇ ਕਹਿਣਾ ਚਾਹੁੰਦਾ ਵਾਂ ਵੀ ਸਾਡੇ ਜਿਹੜੇ ਸ਼ਹੀਦ ਭਗਤ ਸਿੰਘ ਜੀ ਆ, ਅੱਜ ਤੱਕ ਉਹਨਾਂ ਨੂੰ ਸ਼ਹੀਦ ਕਰਾਰ ਨਹੀਂ ਦਿੱਤਾ ਗਿਆ। ਮੈਂ ਪੁਰਜ਼ੋਰ ਮੰਗ ਕਰਦਾ ਵਾਂ ਸਰਕਾਰ ਲਈ, ਸੈਂਟਰ ਲਈ ਜਾਂ ਸਟੇਟ ਗੌਰਮੈਂਟ ਲਈ ਵੀ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਹੀਦ ਕਰਾਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਜਾਨ ਜਿਹੜੀ ਆ ਆਪਣੀ ਸਾਡੀ ਨੂੰ ਬਚਾਉਣ ਲਈ, ਦੇਸ਼ ਲਈ ਆਉਣ ਵਾਸਤੇ ਉਹਨਾਂ ਨੇ ਆਪਣੀ ਜਾਨ ਦਿੱਤੀ ਆ। ਮੈਂ ਇਹੋ ਕਹੂੰਗਾ ਵੀ ਸ਼ਹੀਦ ਭਗਤ ਸਿੰਘ ਜੀ ਅਮਰ ਆ ਔਰ ਅਮਰ ਰਹਿਣਗੇ। ਇਨਕਲਾਬ ਇਨਕਲਾਬ ਸਾਡੀ ਐਸੋਸੀਏਸ਼ਨ ਜਿਹੜੀ ਸ਼ਹੀਦ ਭਗਤ ਸਿੰਘ ਜੀ ਆ, ਦਿਨ ਰਾਤ ਇੱਕ ਤਰੱਕੀ ਕਰੇ, ਪਰਮਾਤਮਾ ਕਿਰਪਾ ਕਰੇ।
ਜਿੰਦਾਬਾਦ। ਜਿੰਦਾਬਾਦ।
ਅਸੀਂ ਸਾਰੇ ਐਸੋਸੀਏਸ਼ਨ ਜਿਹੜੇ ਮੈਂਬਰ ਆਏ ਆ ਇੱਥੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਉਹਨਾਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਔਰ ਸਾਰੇ ਹੀ ਤਨ ਮਨ ਧਨ ਦੇ ਨਾਲ ਇਹ ਕੰਮ ਕਰਦੇ ਪਏ ਆ ਔਰ ਕਰਦੇ ਰਹਿਣਗੇ।
ਐਸੋਸੀਏਸ਼ਨ ਵੱਲੋਂ, ਪ੍ਰੈਸ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਅੱਜ ਤੱਕ ਜਿਹੜਾ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਗਿਆ। ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਇੱਕ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਜਿਹੜਾ ਉਹ ਦਿੱਤਾ ਜਾਵੇ ਤੇ ਵਾਲੀ ਪੀੜ੍ਹੀਆਂ ਨੂੰ ਵੀ ਇਹਦਾ ਜਿਹੜੀ ਆ ਪ੍ਰੇਰਨਾ ਮਿਲੇ ਅਤੇ ਉਹ ਆਪਣੇ ਨਸ਼ਿਆਂ ਤੋਂ ਦੂਰ ਰਹਿ ਕੇ ਇਹਨਾਂ ਦੇ ਜਿਹੜੇ ਦੱਸੇ ਹੋਏ ਮਾਰਗ ਦੇ ਉੱਤੇ ਚੱਲ ਕੇ ਤੇ ਆਪਣਾ ਜਿਹੜਾ ਜੀਵਨ ਹੈ ਜਿਹੜਾ ਸਫਲ ਕਰਨ।
ਮੈਂ ਪੁਰਸ਼ੋਤਮ ਸ਼ਰਮਾ, ਸ਼ਹੀਦ ਭਗਤ ਸਿੰਘ ਪ੍ਰੈਸ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ। ਸਾਡੀ ਅੱਜ ਸਾਰੀ ਸਮੁੱਚੀ ਟੀਮ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਆ। ਮੈਂ ਸਮੁੱਚੀ ਟੀਮ ਦਾ ਧੰਨਵਾਦ ਕਰਦਾ।
ਚਲੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਰਜਿੰਦਰ ਸਿੰਘ ਭੱਟੀ। ਅੱਜ ਅਸੀਂ ਤਰਨਤਾਰਨ ਦੇ ਗਾਂਧੀ ਗਰਾਊਂਡ ਵਿੱਚ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਪ੍ਰੈਸ ਕਲੱਬ ਸਾਡਾ ਤਰਨਤਾਰਨ ਦਾ ਇਕੱਠਾ ਹੋਇਆ ਜੀ। ਇਹ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਉਹਨਾਂ ਦੇ ਮਾਰਗ ਤੇ ਚੱਲ ਕੇ ਨਸ਼ਿਆਂ ਦੇ ਕੋਹੜ ਤੋਂ ਦੂਰ ਹੋ ਕੇ ਆਪਣੇ ਸਮਾਜ ਨੂੰ ਰਲ ਮਿਲ ਕੇ ਆਪਣੇ ਪੰਜਾਬ ਨੂੰ ਚੁੱਕੀਏ, ਤਾਂ ਕਿ ਇਹ ਪਤਾ ਲੱਗ ਸਕੇ ਕਿ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਨੇ ਕਿਉਂ ਕੁਰਬਾਨੀ ਦਿੱਤੀ ਹੈ ਜੀ। ਸੋ ਦੁਬਾਰਾ ਬੇਨਤੀ ਹੈ ਜੀ, ਨਸ਼ਿਆਂ ਦੇ ਕੋਹੜ ਤੋਂ ਬਚੋ ਤੇ ਆਪਣੀ ਜਵਾਨੀ ਨੂੰ, ਆਪਣੇ ਪੰਜਾਬ ਨੂੰ ਸਾਂਭੋ।
ਲਓ ਜੀ, ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਜੀ, ਸੁਖਦੇਵ ਜੀ, ਉਹਨਾਂ ਦਾ ਅੱਜ 23 ਮਾਰਚ 1931 ਵਾਲੇ ਦਿਨ ਉਹਨਾਂ ਦਾ ਸ਼ਹੀਦੀ ਦਿਹਾੜਾ ਅੱਜ ਅਸੀਂ ਮਨਾ ਰਹੇ ਹਾਂ। ਅੱਜ ਪੂਰੇ 94 ਸਾਲ ਹੋ ਚੁੱਕੇ ਨੇ, ਤਕਰੀਬਨ ਇੱਕ ਸਦੀ ਹੋ ਚੱਲੀ ਹੈ। ਸ਼ਹੀਦ ਸਰਦਾਰ ਭਗਤ ਸਿੰਘ ਜੀ ਅੱਜ ਵੀ ਜਿਉਂਦੇ ਨੇ ਤੇ ਅੱਜ ਉਹ ਸਾਡੇ ਦਿਲਾਂ ਦੇ ਵਿੱਚ ਧੜਕਦੇ ਨੇ। ਅਸੀਂ ਉਹਨਾਂ ਦੇ ਉਸ ਸ਼ਹੀਦੀ ਦਿਹਾੜੇ ਨੂੰ ਸਾਰੀ ਪੱਤਰਕਾਰ ਸਮੂਹ, ਜਿੰਨੇ ਵੀ ਸਾਡੇ ਸਾਥੀ ਪਹੁੰਚੇ ਨੇ, ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਰਜਿਸਟਰਡ ਅੰਮ੍ਰਿਤਸਰ, ਤੇ ਅੱਜ ਇਹ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਸਾਥੀ ਨੇ ਸਾਡੇ ਪੱਤਰਕਾਰ ਭਾਈਚਾਰਾ, ਉਹਨਾਂ ਵੱਲੋਂ ਇਸ ਸ਼ਹੀਦੀ ਦਿਹਾੜਾ ਵੱਡੀ ਧੂਮਧਾਮ ਦੇ ਨਾਲ ਅਸੀਂ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਮਨਾ ਰਹੇ ਹਾਂ। ਤੇ ਉਹਨਾਂ ਦਾ ਜਿੰਨੀ ਦੇਰ ਤੱਕ ਦੁਨੀਆ ਰਹੇਗੀ, ਉਨੀ ਦੇਰ ਤੱਕ ਸਰਦਾਰ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਜੀ ਜਿਉਂਦਾ ਰਹਿਣਗੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਉਸ ਮਹਾਨ ਯੋਧੇ ਨੂੰ ਫਾਂਸੀ ਤੇ ਵੀ ਮੌਤ ਨਹੀਂ ਆਈ ਸੀ। ਜਦੋਂ ਦਿੱਤੇ ਹੋਏ ਸਮੇਂ ਦੇ ਮੁਤਾਬਕ ਉਹਨਾਂ ਨੂੰ ਫਾਂਸੀ ਤੋਂ ਉਤਾਰਿਆ ਗਿਆ ਤੇ ਸ਼ਹੀਦ ਸਰਦਾਰ ਭਗਤ ਸਿੰਘ ਜੀ ਹਾਲੇ ਵੀ ਸਹਿਕਦੇ ਸਨ। ਜੇਕਰ ਉਦੋਂ ਉਹਨਾਂ ਨੂੰ ਕੋਈ ਮੈਡੀਕਲ ਸਹਾਇਤਾ ਦਿੱਤੀ ਜਾਂਦੀ ਤਾਂ ਉਹ ਆਪਣੀ ਉਮਰ ਭੋਗ ਕੇ ਪੂਰੀ ਫੇਰ ਉਹ ਮਰਦੇ, ਪਰ ਅੱਜ ਵੀ ਉਹ ਜਿਉਂਦਾ ਨੇ, ਜਿੰਦਾ ਸ਼ਹੀਦ ਨੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਜਿੰਦਾ ਸ਼ਹੀਦ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਜੀ। ਜਿਸ ਟਾਈਮ 23 ਮਾਰਚ 1931 ਨੂੰ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਣਾ ਸੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਆਪਣੇ ਸਾਥੀਆਂ ਦੇ ਸਮੇਤ ਕੁਝ ਉਸ ਸਮੇਂ ਦੇ ਜੱਜ ਜੋ ਆਰਡਰ ਜਿਨ੍ਹਾਂ ਨੇ ਦੇਣਾ ਸੀ ਮੌਤ ਦਾ, ਉਹਦੇ ਨਾਲ ਗੱਲਬਾਤ ਕਰਦੇ ਨੇ ਤੇ ਭਗਤ ਸਿੰਘ ਨੂੰ ਕਹਿੰਦੇ ਨੇ, "भगत सिंह, आपकी आखिरी इच्छा क्या है?" तो ਭਗਤ ਸਿੰਘ ਕੀ ਕਹਿੰਦਾ? "सरफरोशी की तमन्ना अब हमारे दिल में है, देखना है जोर कितना बाज़ू-ए कातिल में है, बाज़ू-ए कातिल में है। भगत सिंह, आपकी मौत का ਸਮਾਂ ਹੋ ਚੁੱਕਾ ਹੈ, ਜੋ ਬੋਲਣਾ ਜਲਦੀ ਬੋਲੋ।" ਲਓ ਫਿਰ ਭਗਤ ਸਿੰਘ ਕੀ ਜਵਾਬ ਦਿੰਦਾ? "ਉਹ ਗੱਲ ਸੁਣ ਲਓ ਤੁਸੀਂ ਗੋਰਿਓ, ਅਸੀਂ ਹਿੰਦੁਸਤਾਨੀ, ਗੱਲ ਸੁਣ ਲਓ ਤੁਸੀਂ ਗੋਰਿਓ, ਅਸੀਂ ਹਿੰਦੁਸਤਾਨੀ, ਝੱਟ ਪੂਰਾ ਕਰਦੇ ਬੋਲ ਨੂੰ ਜੋ ਕਹੇ ਜ਼ਬਾਨੀ, ਉਹ ਪੂਰਾ ਕਰਦੇ ਬੋਲ ਨੂੰ ਜੋ ਕਹੇ ਜ਼ਬਾਨੀ। ਇਤਿਹਾਸ ਨਵਾਂ ਕੋਈ ਬਣੇਗਾ, ਕੋਈ ਬਣੂ ਕਹਾਣੀ, ਇਤਿਹਾਸ ਨਵਾਂ ਕੋਈ ਬਣੇਗਾ, ਕੋਈ ਬਣੂ ਕਹਾਣੀ। ਅਸੀਂ ਜੰਗ ਗੁਲਾਮੀ ਜਿੱਤਣੀ ਹੈ, ਅਸੀਂ ਜੰਗ ਗੁਲਾਮੀ ਜਿੱਤਣੀ, ਸਿਰ ਦੇ ਕੁਰਬਾਨੀ, ਅਸੀਂ ਜੰਗ ਗੁਲਾਮੀ ਜਿੱਤਣੀ, ਸਿਰ ਦੇ ਕੁਰਬਾਨੀ ਏ।
ਉਹ ਕਿਸ਼ਨ ਸਿੰਘ ਅਜੀਤ ਸਿੰਘ ਸਨ ਮੇਰੇ ਘਰ ਦੇ, ਕਿਸ਼ਨ ਸਿੰਘ ਅਜੀਤ ਸਿੰਘ ਸਨ ਮੇਰੇ ਘਰ ਦੇ। ਅਸੀਂ ਇਨਕਲਾਬੀ ਸੂਰਮੇ ਨਾ ਮੌਤੋਂ ਡਰਦੇ, ਅਸੀਂ ਇਨਕਲਾਬੀ ਸੂਰਮੇ ਨਾ ਮੌਤੋਂ ਡਰਦੇ। ਰਾਜਗੁਰੂ ਸੁਖਦੇਵ ਨਾਲ ਸੀ ਲਾੜੇ ਬਣ ਕੇ, ਉਹ ਗੋਰੇ ਜੱਜ ਨੂੰ ਘੂਰਦੇ ਛਾਤੀ ਨੂੰ ਤਣ ਕੇ, ਉਹ ਗੋਰੇ ਜੱਜ ਨੂੰ ਘੂਰਦੇ ਛਾਤੀ ਨੂੰ ਤਣ ਕੇ। ਅੱਜ ਗੱਲ ਤੁਹਾਨੂੰ ਆਖਰੀ, ਛੱਡ ਜਾਓ ਇੰਡੀਆ, ਜੇ ਜਾਨ ਪਿਆਰੀ ਲੱਗਦੀ ਮੁੜ ਨਾ ਆਇਓ ਇੰਡੀਆ। ਜੇ ਜਾਨ ਪਿਆਰੀ ਲੱਗਦੀ ਮੁੜ ਨਾ ਆਇਓ ਇੰਡੀਆ, ਜੇ ਜਾਨ ਪਿਆਰੀ ਲੱਗਦੀ ਮੁੜ ਨਾ ਆਇਓ ਇੰਡੀਆ। ਤੁਸੀਂ ਜਲਿਆਂਵਾਲੇ ਬਾਗ ਵਿੱਚ ਕੀਤੀ ਬਰਬਾਦੀ, ਤੁਸੀਂ ਜਲਿਆਂਵਾਲੇ ਬਾਗ ਵਿੱਚ ਕੀਤੀ ਬਰਬਾਦੀ। ਇਕੱਠੇ ਹੋ ਹਿੰਦੁਸਤਾਨੀਆਂ ਸੀ ਮੰਗੀ ਆਜ਼ਾਦੀ। ਦਰਗਾਹਪੁਰੀਆ ਨਹੀਂ ਜਾਗਦੇ ਸਾਡੀ ਅਣਖ ਹੈ ਕਾਹਦੀ, ਦਰਗਾਹਪੁਰੀਆ ਨਹੀਂ ਜਾਗਦੇ ਸਾਡੀ ਅਣਖ ਹੈ ਕਾਹਦੀ। ਉਹ ਸਦਾ ਜਿਉਂਦੇ ਰਹਿਣਗੇ, ਉਹ ਸਦਾ ਜਿਉਂਦੇ ਰਹਿਣਗੇ ਭੱਟੀ ਇਨਕਲਾਬੀ, ਉਹ ਸਦਾ ਜਿਉਂਦੇ ਰਹਿਣਗੇ ਭੱਟੀ ਇਨਕਲਾਬੀ, ਉਹ ਸਦਾ ਜਿਉਂਦੇ ਰਹਿਣਗੇ ਭੱਟੀ ਇਨਕਲਾਬੀ ਹੋ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।